ਜ਼ਿੰਦਗੀ ਰੁਆਏਗੀ, ਹਾਏ ਹਾਏ ਕਰਾਏਗੀ। ਹਰੇਕ ਮੋੜ ਤੇ ਦੁੱਖ ਹੈ। ਠੰਡੀ ਹਵਾ ਵਾਂਗ ਭਲਾਈ ਕਰਨੀ ਹੈ, ਇਹ ਸ਼ਾਂਤੀ ਆਪਣੇ ਆਪ ਆਏਗੀ। ਜੇ ਠੰਡੀ ਠੰਡੀ ਹਵਾ ਆ ਰਹੀ ਹੈ, ਕਿਤੇ ਬਾਰਿਸ਼ ਹੋਈ ਹੈ। ਇਹ ਗੁਰਬਾਣੀ ਵਿਚਾਰਨੀ ਪਏਗੀ, ਪੜ੍ਹਨੀ ਪਏਗੀ। ਸੋ ਸਾਡੀਆਂ ਜੋ ਬਿਰਤੀਆਂ ਹਨ, ਕਹਿੰਦੇ ਸੰਬੰਧੀ ਬਣਾਓ, ਇਹ ਗਿੱਦੜ ਨੂੰ ਸੰਬੰਧੀ ਬਣਾਓ, ਕੂਕਰ ਨੂੰ ਬਣਾਓ, ਖਲ ਖੋਤੇ ਨੂੰ ਬਣਾਓ। ਸੋ ਕੂਕਰ ਕੀ ਕਰਦਾ ਹੈ? ਇਹ ਦੂਸਰੇ ਤੋਂ ਖੋਹੰਦਾ ਹੈ, ਦੂਸਰੇ ਨੂੰ ਡਰਾਉਂਦਾ ਹੈ। ਇਹ ਇਹਦਾ ਸੁਭਾਅ ਹੈ। ਸਾਡੀਆਂ ਵੀ ਬਿਰਤੀਆਂ ਹਨ ਅੰਦਰ। ਸੋ ਇਹੋ ਜਗਤ ਭਰਮ ਭੁਲਾਇਆ, ਆਪੋ ਤੁਧ ਖੁਆਇਆ, ਪ੍ਰਤਾਪ ਲੱਗਾ ਦੁਹਾਗਣੀ, ਭਾਗ ਜਿਨ੍ਹਾਂ ਕੇ ਨਾਹੀ ਜੀਉ। ਇਹ ਪੁੱਠੀ ਖੋਪਰੀ ਹੈ, ਪੁੱਠੇ ਭਾਂਡੇ 'ਚ ਕੀ ਪਏਗਾ? ਸੋ ਭਾਂਡਾ ਬਣਾਉਣਾ ਪਏਗਾ। ਜੇ ਦੁੱਧ ਲੈਣਾ ਹੈ, ਸਾਫ਼ ਭਾਂਡਾ ਚਾਹੀਦਾ ਹੈ। ਇਹ ਮਸਤੀ ਆਨੰਦ ਖੇੜਾ ਅੰਦਰੋਂ ਪ੍ਰਗਟ ਹੋਏਗਾ। ਕੁਰਾਹੇ ਪਏ ਹਾਂ, ਖੁੰਝੇ ਹੋਏ ਹਾਂ। ਸੋ ਸਵੇਰ ਦਾ ਭੁੱਲਿਆ ਵਾਪਸ ਘਰ ਆ ਜੇ, ਉਹ ਭੁੱਲਿਆ ਨਹੀਂ ਹੈ। ਸ਼ਬਦ ਸੁਰਤ ਇਹਦਾ ਮਿਲਾਪ ਕਰਨਾ ਹੈ। ਸੋ ਸਭ ਕੁਝ ਸਰੀਰ 'ਚ ਹੀ ਮਿਲੇਗਾ। ਜ਼ਿੰਦਗੀ ਇੱਕ ਖੇਲ ਹੈ। ਗੁਰੂ ਘਰ ਸਾਰੀਆਂ ਜੁਗਤੀਆਂ ਹਨ। ਸੋ ਗਰੀਬ ਵਾਸਤੇ ਕਦੋਂ ਦੀਵਾਲੀ ਹੈ? 36 ਪਦਾਰਥ ਬਣਦੇ ਹਨ, ਗਰੀਬ ਵੀ ਛਕੇ। ਸੋ ਇਹ ਪੰਗਤ 'ਚ ਬਹਿਣਾ, ਰਾਜਾ ਹੋਏ, ਮਹਾਰਾਜਾ ਹੋਏ, ਪਹਿਲੋਂ ਲੰਗਰ ਛਕੇ, ਫਿਰ ਆਏ। ਸੋ ਇਹ ਜੁਗਤ ਭਰਮ ਭੁਲਾਇਆ, ਆਪੋ ਤੁਧ ਖੁਆਇਆ, ਪ੍ਰਤਾਪ ਲਗਾ ਦੁਹਾਗਣੀ, ਭਾਗ ਜਿਨ੍ਹਾਂ ਕੇ ਨਾਹੀ ਜੀਉ। ਆਪ ਹੀ ਹੈ ਮਛਲੀ, ਆਪ ਹੀ ਪਾਣੀ ਹੈ, ਆਪ ਹੀ ਜਾਲ ਲਾਉਣ ਵਾਲਾ ਹੈ, ਆਪ ਹੀ ਖਾਣ ਵਾਲਾ ਹੈ। ਸਾਰਾ ਖੇਲ ਉਹਦਾ ਆਪ ਹੈ। ਇਹ ਪੰਜਾਂ ਤੱਤਾਂ ਦਾ ਖੇਲ ਹੈ। ਹੋ ਸਕਦਾ ਛੇਵਾਂ ਤੱਤ ਵੀ ਹੋਏ, ਖੋਜਣਾ ਪਏਗਾ। ਇਹ ਸਰੀਰ 'ਚ ਅੰਦਰ ਹੀ ਬੱਚੇ, ਪਤਨੀ, ਇਹ ਮੋਬਾਈਲ, ਜੋ ਵੀ ਚੀਜ਼ਾਂ ਅੰਦਰੋਂ ਪ੍ਰਗਟ ਹੋਣਗੀਆਂ। ਇਹ ਮਾਇਆ ਕਮਾਣੀ ਹੈ। ਜੋ ਤੂੰ ਖਰੀਦ ਸਕਦਾ ਹੈ, ਖਰੀਦ।
ਆਪਣੀ ਯੋਗਤਾ ਵਧਾਣੀ ਹੈ। ਸੋ ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਉਪਦੇਸ਼ ਦਿੱਤਾ ਹੈ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਜਿਵੇਂ ਵਿਦੇਸ਼ 'ਚ ਕਰਦੇ ਹਨ, ਉਹਨਾਂ ਦੇ ਸਕੂਲਾਂ 'ਚ ਪੜ੍ਹਾਇਆ ਜਾਂਦਾ ਹੈ। ਸੋ ਕੀ ਪ੍ਰਾਪਤ ਕਰਨਾ, ਸਾਰਾ ਕੁਛ ਇਹ ਸਰੀਰ 'ਚ ਹੀ ਮਿਲੇਗਾ ਜੀ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਜਦੋਂ ਵਰਤਮਾਨ ਨੂੰ ਸੰਭਾਲਾਂਗੇ, ਭਵਿੱਖ ਸੋਹਣਾ ਬਣ ਕੇ ਆਏਗਾ। ਪੂਰਬ ਜਨਮ ਕੀ ਹਨ? ਚੰਗਾ ਬੀਜ ਬੀਜਣਾ ਹੈ, ਫਲ ਮਿਲੇਗਾ। ਇਹ ਮਨ ਦਾ ਖੇਲ ਹੈ ਸਾਰਾ, ਇਹ ਅੱਜ ਉੱਪਰ ਠਾਕਰ ਹੈ। ਸੋ ਸਰੀਰ ਨੂੰ ਤੰਗੀ ਆਏ ਚੱਲੇਗਾ, ਇਹਨੂੰ ਰਿਲੈਕਸ ਰੱਖਣਾ ਹੈ, ਇਹਨੂੰ ਸ਼ਾਂਤ ਰੱਖਣਾ ਹੈ। ਸੋ ਕੀ ਪ੍ਰਾਪਤ ਕਰਨਾ ਹੈ, ਠਾਕਰ ਤੋਂ ਹੀ ਮਿਲੇਗਾ ਜੀ। ਆਪੇ ਹੀ ਸੇਵਕ ਹੈ, ਆਪੇ ਹੀ ਠਾਕਰ ਹੈ, ਸਭ ਕੁਛ ਆਪ ਹੈ। ਵਿਰਲੇ ਨੂੰ ਸਮਝ ਆਉਂਦੀ, ਜੋ ਸਮਝ ਲਏਗਾ ਜੀਵਨ ਬਾਜੀ ਜਿੱਤ ਜੇਗਾ। ਜ਼ਿੰਦਗੀ 'ਚ ਦੁੱਖ ਹਨ, ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਆਪਣੇ ਆਪ ਸੁੱਖ ਆਉਣਗੇ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਲੱਖਾਂ ਵਾਰੀ ਨਮਸਕਾਰ ਕਰਦੇ ਆ, ਜਿਨ੍ਹਾਂ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਸੋ ਇਹ ਕੁਦਰਤ ਨੂੰ ਸਮਝਣਾ ਪਏਗਾ। ਪਰਮੇਸ਼ਰ ਅਸਮਾ ਰੂਪ ਹੈ, ਉਹ ਕਾਨੂੰਨ ਰੂਪ ਹੈ, ਉਹਨੇ ਕੱਚਾ ਮਾਲ ਦਿੱਤਾ ਹੈ। ਆਪਣੀ ਸੂਝ-ਬੂਝ ਅਕਲ ਨਾਲ ਪੱਕਾ ਮਾਲ ਤਿਆਰ ਕਰਨਾ ਹੈ ਜੀ। ਇਹ ਨੀਂਹ ਦੀ ਇੱਟ, ਇਹ ਤੂੰ ਚੁਬਾਰੇ ਦੀ ਇੱਟ ਮਾਨ ਨਾ ਕਰ। ਇਹ ਰਾਜੇ ਤੋਂ ਭਿਖਾਰੀ, ਭਿਖਾਰੀ ਤੋਂ ਰਾਜਾ, ਉਹਦਾ ਖੇਲ ਹੈ। ਸੋ ਸੋਚ ਸੋਚ ਕਦਮ ਧਰ, ਜੇ ਹੱਥ 'ਚ ਬੈਟਰੀ ਹੈ, ਖੂਹ 'ਚ ਡਿੱਗਣਾ ਆਪਣੀ ਗਲਤੀ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ। ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਾ ਹੈ। ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।